ਮੇਰੇ ਵਰੀ ਲੈਣੇ ਹੋ ਜੀ ਫੋਟੋ ਮਾਰ ਨਹੀਂ ਕਰੂਗਾ ਪਰ ਕੋਈ ਨਹੀਂ ਉਹਨੂੰ ਸਮਝਾਣੇ ਜੀ ਦੇਖੋ ਵੀ ਉਹਦੀ ਕਿੰਨਾ ਮੈਂਟਲ ਲੈਵਲ ਹੁੰਦਾ ਕਿੰਨੀ ਸੇਕਿਆ ਉਹ ਬੀ ਇਹ ਲੋਕ ਜਿੰਦਗੀ ਹਰ ਕਰਦੇ ਆ ਤੇ ਆਪ ਕੋ ਕਹਿ ਦਿੰਦੀ ਕਹਿੰਦੀ ਮੈਨੂੰ ਮੌਤ ਦੇ ਦੇ ਜੀ ਉਹਨੇ ਆਪਣੀ ਗੱਲ ਪੂਰੀ ਕਰਦੀ ਮਾਫਰੀ ਕਰਦੀ ਅੱਜ ਆਈਸੀਯੂ ਦੇ ਦਰਸਾਵਾ ਨੇ ਜੀ ਪਹਿਲਾਂ ਨੂੰ ਨਹੀਂ ਸੀ ਜੀ ਨੂੰ ਮਰਵਾਇਆ ਵੀ ਨਹੀਂ ਹੰਦੀ ਸੀ ਪੰਗਾ ਕਿੰਦਾ ਨਹੀਂ ਹੁੰਦਾ ਪੰਗਾ ਐਂਟਰੀ ਉਹ ਲੈ ਗਿਆ ਪਹਿਲੇ ਮੱਖੂ ਸਾਹਿਬ ਨੂੰ ਲੈ ਕੇ ਆਇਆ ਜੀ ਕੋਜ਼ਾ ਉਹਨਾਂ ਮੇਰੀ ਕਿੱਥੇ ਬਾਜ਼ਾਰ ਦੀ ਫਿਰ ਉਹਨਾਂ ਨੇ ਮਾੜਾ ਨਿਆਣ ਲੱਗ ਗਿਆ ਵੀ ਪੈਸੇ ਨਹੀਂ ਕਿ ਕਿਸੇ ਨੂੰ ਇਹ ਕੀ ਬੋਲਦੇ ਨੇ ਕਿਸੇ ਨੂੰ ਘਰੇ ਬੈਠੇ ਕੀ ਬੋਲਦੇ ਆ ਜੇ ਵਪਾਰੀ ਦੇ ਕਿਸੇ ਦੇ ਪੈਸੇ ਦੇ ਰਹੇ ਆ ਉਹ ਵੀ ਫਰਨਾਟ ਦੀ ਭਰਾ ਨੇ ਇਹ ਇਹਨਾਂ ਦਾ ਚਰਦਾਰ ਹੈ ਬਰਸ ਕਿੰਦਾ ਦੱਸਦਾ ਆਪਾਂ ਆਪਣੇ ਆਪ ਨੂੰ ਗੁਰੂਬੀਨ ਸਿੰਘ ਜੀ ਜੇਸੀ ਪਹੁੰਚ ਜਾਣਾ ਸਾਰਾ ਤੇ ਗੱਲ ਦੇਖੋ ਸੂਟਸ਼ਾਟ ਦੀ ਗੱਲ ਜੀ ਬਸ ਸੂਟਸ਼ਾਟ ਨਾਲ ਕਰ ਉਹਨੂੰ ਬਾਰਡਰ ਤੇ ਭੇਜ ਦਿੰਦੇ ਆਂ ਫਾਲੀ ਕੀ ਕਰੀ ਕੋਈ ਤਨੁਸ਼ ਇਹ ਤੁਸੀਂ ਉਹ ਜਿਹੜੇ ਆ ਵੀ ਤੁਮਰ ਦਾ ਨੂੰ ਬਾਹਰ ਦੇ ਭੇਜ ਦਿੰਦੇ ਨੇ ਕਿ ਜੇ ਦੇਸ਼ ਵਾਸਤੇ ਕੰਮ ਆ ਜੇ ਹਣੀ ਸੇਠੀ ਦਾ ਮੋਦਕਵਾ ਫਿਰ ਤੋਂ ਗਰਮਾਇਆ ਹੋਇਆ ਤੇ ਅੱਜ ਸਾਡੇ ਨਾਲ ਪ੍ਰਿੰਕਲ ਜੀ ਮੌਜੂਦ ਨੇ ਲੁਧਿਆਣਾ ਵਾਲੇ ਇਹਨਾਂ ਤਰ੍ਹਾਂ ਗੱਲਬਾਤ ਕਰਦੇ ਨੇ ਕਿਉਂਕਿ ਜਾਂ ਤੇ ਵੀ ਵੱਡੇ ਵੱਡੇ ਇਲਜ਼ਾਮ ਜਿਹੜੇ ਨੇ ਹਣੀ ਸੇਠੀ ਦੇ ਵੱਲੋਂ ਲਗਾਏ ਜਾ ਰਹੇ ਨੇ ਸਭ ਤੋਂ ਪਹਿਲਾਂ ਸਵਾਗਤ ਆ ਸਰ ਥੈਂਕ ਯੂ ਜੀ ਕਿਵੇਂ ਦੇਖਦੇ ਹੋ ਤੁਹਾਡੇ ਤੇ ਵੱਡੇ ਵੱਡੇ ਇਲਜ਼ਾਮ ਲੱਗ ਰਹੇ ਨੇ ਕਿ ਘਰ ਤੁਸੀਂ ਖਰਾਬ ਕੀਤਾ ਉਹਨਾਂ ਦਾ ਮੇਰੇ ਜਵਾਨ ਨਾਲ ਤੁਸੀਂ ਸ਼ਾਇਦ ਪਹਿਲੀ ਵਾਰ ਦੇਖਿਆ ਹੋਣਾ ਅਸੀਂ ਸਾਲ ਪਹਿਲਾਂ ਵੀ ਗਿਆ ਸੀ ਮਸੂਲ ਸੌਸ ਐਡ ਕਰ ਲੈਣੀ ਹੈ ਜੀ ਉਸ ਤੋਂ ਪਹਿਲਾਂ ਇਹਨੇ ਇੱਕ ਵਾਰੀ ਮੈਨੂੰ ਕਾਲ ਕੀਤੀ ਰਾਤ ਦੇ 2:30 ਵਜੇ ਜੀ ਕਹਿੰਦਾ ਜੀ ਹੈਲੀ ਨੇ ਫਰਨੈਲ ਪੀਦੀ ਜੀ ਤੇ ਹੁਣ ਇੱਕਮ ਜਿਹੀ ਦੱਸਦੀ ਆਂਦੀ ਵਾਈਫ ਕਹਿੰਦੀ ਵੀਰੇ ਇਕੱਠੇ ਬੈਠੇ ਹੋਏ ਸੀਗੇ ਜੀ ਤੇ ਕੋਈ ਕੰਮ ਕਰਾਉਣਾ ਸੀ ਤਾਂ ਕਰਕੇ ਝੂਠ ਬੋਲਦੇ ਫਰਨੈਲ ਪੀਲੇ ਨਾਲ ਸੌਸ ਐਡ ਕਰਨਾ ਹੈ ਉਹਨਾਂ ਦਾ ਪੈਟ ਕੰਮ ਆ ਕੋਈ ਕੋਈ ਵਪਾਰੀ ਇਹਦੇ ਭਰਾ ਤੋਂ ਪੈਸੇ ਮੰਗ ਲਵੇ ਉਹਨੂੰ ਵੀ ਗੱਲ ਹੁੰਦਾ ਕਿ ਛੋਟੇ ਨੂੰ ਕੀ ਗਿਆ ਉਹ ਮਰਨ ਚਲਾ ਗਿਆ ਨੈਪ ਚ ਸਾਲ ਮਰਨ ਗਿਆ ਜੀ ਸੋ ਇਹਨਾਂ ਦਾ ਜਿਹੜਾ ਸੱਚਾਈ ਜਾਣਨੀ ਹੈ ਨਾ ਜ਼ਿੰਦਗੀ ਦੀ ਜੀ ਇਹਨਾਂ ਦੀ ਵਾਈਫ ਨੂੰ ਅਸਲ ਕਹਾਣੀ ਪਤਾ ਬਾਕੀ ਮੈਰੋ ਦਾ ਆਪ ਦੀ ਗੱਲ ਵੀਡੀਓ ਆਈ ਹੈ ਜੀ ਪ੍ਰਾਨੇ ਜੀ ਲੋਕ ਮੈਨੂੰ ਕਹਿੰਦੇ ਸੀ ਵੀ ਤੂੰ ਕਮੈਂਟ ਕਿਉਂ ਬੰਦ ਕਰ ਦਿੰਦਾ ਜੀ ਮੈਂ ਇਹੋ ਜਿਹੇ ਬੰਦੇ ਨੂੰ ਜਵਾਬ ਦੇ ਆ ਜਿਹੜਾ ਸਮਾਜ ਸੇਵਾ ਕਰਦਾ ਜੀ ਜਿੱਦਾਂ ਅਮਰਿਤਪਾਲ ਮੈਰੋ ਉਹਨਾਂ ਨੇ ਮੈਨੂੰ ਵੀਡੀਓ ਪਾਈ ਤੇ ਮੈਂ ਜਵਾਬ ਦੇ ਆ ਮੈਂ ਕਿਹਾ ਕੋਈ ਭਾਜੀ ਕੋਈ ਗੱਲ ਨਹੀਂ ਭਾਜੀ ਅਸੀਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਾਂਗੇ ਤੁਸੀਂ ਆ ਜਾਓ ਜਾਂ ਮੈਨੂੰ ਆਪਣਾ ਨੰਬਰ ਦਿਓ ਮੈਂ ਤੁਹਾਡੇ ਨਾਲ ਗੱਲ ਕਰਾਂ ਆਮ ਦੀ ਵਾਈਫ ਦਾ ਪੱਖ ਤੁਸੀਂ ਸੁਣੋ ਜੀ ਤੇ ਜਿਹੜਾ ਬੰਦਾ ਬੈਠਾ ਹੀ ਕੋਈ ਕੈਨੇਡਾ ਬੈਠਾ ਹੈ ਜਾਂ ਕੋਈ ਨਿਊਜ਼ੀਲੈਂਡ ਬੈਠਾ ਹੈ ਕੋਈ ਅਮਰੀਕਾ ਬੈਠਾ ਹੈ ਦੁੱਕੀ ਦਾ ਬੰਦਾ ਨਹੀਂ ਕਮੈਂਟ ਕਰਦੇ ਆਪਾਂ ਭੈਣ ਉਹਨਾਂ ਨੂੰ ਜਵਾਬ ਦੇ ਦਉਣੀ ਆ ਜੀ ਮੇਰਾ ਕਟਰ ਵਿਰੋਧੀ ਅਸੀਂ ਮਰਜੀਤ ਮੈਂਸ ਕਹਿੰਦਾ ਮੈਨੂੰ ਉਹਨੇ ਪਈ ਸੀ ਜੀ ਕਹਿੰਦਾ ਕਮੈਂਟ ਕਦੀ ਨਹੀਂ ਪੜੀ ਜਾਂਦੇ ਕਹਿੰਦਾ ਕਮੈਂਟ ਵਾਲੇ ਤਾਂ ਕਹਿੰਦਾ ਮਲਾਂਦੋ ਬੰਦੇ ਹੁੰਦੇ ਆ ਜਿਨ੍ਹਾਂ ਨੂੰ ਪੈਂਦੇ ਹੁੰਦੇ ਆ ਹਾਂ ਜਿਨ੍ਹਾਂ ਨੂੰ ਪਿੰਡ 'ਚ ਕੋਈ ਨਹੀਂ ਪੁੱਛਦਾ ਜੀ ਕਮੈਂਡ ਵਾਲੇ ਉੱਤੇ ਗਲੇ ਹੁੰਦੇ ਆ ਤੁਸੀਂ ਅਸੀਂ ਆਪਣਾ ਪੱਖ ਰੱਖਤਾ ਤੁਸੀਂ ਸੁਣੋ ਜੇ ਤੁਹਾਨੂੰ ਸਹੀ ਲੱਗਦਾ ਠੀਕ ਹੈ ਤੁਸੀਂ ਸਾਨੂੰ ਨਹੀਂ ਸਹੀ ਲੱਗਦਾ ਨਾ ਦੇਖੋ ਤੁਸੀਂ ਕਿਸੇ ਦੀ ਧੀ ਭੈਣ ਨੂੰ ਜੇ ਤੁਸੀਂ ਮੰਨੀ ਸਿੱਧੀ ਦੀ ਵਾਈਫ ਨੂੰ ਵੀ ਗਾਲ੍ਹ ਕੱਢਦੇ ਹੋ ਉਹ ਵੀ ਮਾੜੀ ਗੱਲ ਹੈ ਜੀ ਠੀਕ ਹੈ ਨਾ ਇੱਕ ਤਾਂ ਵਿਚਾਰੀ ਕਰਮਾਂ ਦੀ ਮਾਰੀ ਹੈ ਨਾ ਤੁਸੀਂ ਕਹਿੰਦੇ ਹੋ ਵੀ ਪ੍ਰਿੰਕਲ ਨੇ ਉਹਨੂੰ ਵਰਕਲਾ ਲਿਆ ਇੱਕ ਦਿਨ ਬਲਕਿ ਜੇ ਕਿ 2 ਦਿਨ 3 ਦਿਨ ਅੱਜ ਕਿੰਨੇ ਦਿਨ ਹੋ ਗਏ ਜੀ ਉਹਨੂੰ ਮੈਂ ਰਾਤ ਬੜਾ ਸਮਝਾਇਆ ਮੈਂ ਕਿ ਆ ਬਈ ਕਈ ਬੰਦੇ ਵਿੱਚ ਪੈ ਰਹੇ ਆ ਵੀ ਤੂੰ ਭੈਣ ਦਰਦ ਕਹਿੰਦੀ ਵੀ ਮੈਂ ਨਹੀਂ ਜਾਣਾ ਮੈਨੂੰ ਮੌਤ ਦੇਖਦੀ ਆ ਦੇਖੋ ਕਿੰਨੀ ਡਾਰਜਰ ਹੋਈ ਉਹ ਕਹਿੰਦੇ ਜਿੱਤੇ ਬੀਤਦੇ ਉਹਨੂੰ ਪਤਾ ਹੁੰਦਾ ਲੋਕੀ ਤਾਂ ਲੱਗ ਲਾ ਪਾਉਂਦੇ ਪੂਕੀ ਤਾਂ ਵਿਲੇ ਨੇ ਜੀ ਸਮਝੇ ਨਹੀਂ ਕਾ ਠੀਕ ਹੈ ਜਿਹੜੇ ਕੋਈ ਚੰਗੀ ਗੱਲ ਕਰਦੇ ਆ ਵੀ ਪ੍ਰਿੰਕਲ ਕੋਸ਼ਿਸ਼ ਕਰ ਮੈਂ ਵੀ ਕੋਸ਼ਿਸ਼ ਕਰ ਰਿਹਾ ਹਾਂ ਜੀ ਕੁਝ ਹੰਡੀ ਸੇਠੀ ਜਿਹੜਾ ਤੁਹਾਡੇ মিডিਆ ਦੇ ਉੱਤੇ ਉਹਦੀ ਜਿਹੜੀ ਇਮੇਜ ਆ ਹੋਰ ਆ ਤੇ ਕੈਮਰੇ ਦੇ ਪਿੱਛੇ ਜਿਹੜਾ ਉਹ ਹੋਰ ਚੀਜ਼ ਆ ਜੀ ਹਾਂ ਕੈਮਰੇ ਦੇ ਪਿੱਛੇ ਕੋਈ ਇੱਕ ਰਾਖਸ਼ ਆ ਬੜਾ ਤਖਲਾ ਲੋਕ ਨਹੀਂ ਜਾਣਦੇ ਇਹ ਟਰਿਕ ਖੇਡਦਾ ਜੀ ਤੁਹਾਡੇ ਸਾਹਮਣੇ ਆਏ 11 ਤਰੀਕ ਨੂੰ ਵੀ ਲੱਗ ਜਾਣੀ ਇਹਨੇ ਜਾਨਾ ਮੋੜ ਕੇ ਮੇਰੀ ਮੰਮੀ ਨੇ ਰੋਕ ਲਿਆ ਮੈਨੂੰ ਅੱਛਾ ਮੇਰਾ ਘਰ ਕੋਣ ਦੇਖੂਗਾ ਇਹ ਤਾਂ ਬੰਦੇ ਕੰਮ ਹੈਗੇ ਆ ਸੋ ਕੋਈ ਤਾਂ ਨਹੀਂ ਮੇਰੇ ਸਾਹਮਣੇ ਹੁਣ ਜੀ ਆਪੜਾ ਛੋਟਾ ਭਰਾ ਸਾਨੂੰ ਨੇ ਕਿ ਕੋਈ ਸੁਨੇਹਾ ਲਾਇਆ ਕੋਈ ਆਪਾਂ ਉਹਨਾਂ ਦੀ ਗੱਲ ਬੰਨਾਂਗੇ ਜੀ ਮੈਂ ਕੰਟੈਕਟ ਕਰਦੇ ਆਂ ਉਹਨੂੰ ਦੱਸਿਆ ਸੀ ਮੈਂ ਹਸਪੀਟਲ ਤੇ ਆਂ ਲੈ ਵੀ ਆਪਾਂ ਹਸਪੀਟਲ 'ਚ ਇੰਟਰਵਿਊ ਕਰ ਰਹੇ ਆਂ ਜੀ ਮੈਂ ਇੱਥੋਂ ਬਾਹਰ ਜਾ ਫ੍ਰੀ ਹੋ ਜਾ ਮੈਂ ਉਹਨਾਂ ਨੂੰ ਗੱਲ ਦੱਸਦਾ ਮੈਂ ਆਪਣੇ ਤੇ ਗੱਲ ਕਈ ਵਾਰੀ ਬਰਦਾਸ਼ਤ ਕਰ ਲੈਂਦਾ ਮੇਰੇ ਨਾਲ ਤੁਨਜੀਤ ਮਾੜਾ ਹੁੰਦੇ ਜਿੰਦੇ ਗੁੱਸੇ ਲੱਗੀ ਸੀ ਤੁਨੂੰ ਕਈ ਬਰਦਾਸ਼ਤ ਨਹੀਂ ਕੋਈ ਬਕਵਾਸ ਕਰੇ ਜੀ ਇਹਨੂੰ ਉਦੋਂ ਵੀ ਜਦੋਂ ਇਹ ਫਾਨੀ ਸੇਠੀ ਉੱਥੇ ਅਸੀਂ ਇਹਨੂੰ ਸਮਝਾਂਦੇ ਸੀ ਕੀ ਕਹਿੰਦਾ ਜੀ ਇਹਦਾ ਸਟਾਫ ਨਾ ਸੀ ਇਹ ਜੀ ਗੈਂਗ ਦਾ ਫਲਾਉਣਾ ਧਮਕਾ ਕੀ ਨਾ ਜੀ ਜਿਹੜਾ ਬੰਦਾ ਤੈਨੂੰ ਕੁਝ ਕਹਿੰਦਾ ਹੀ ਨਹੀਂ ਤੁਸੀਂ ਹੁਣ ਤੁਸੀਂ ਮੈਨੂੰ ਕਦੀ ਬਾਦੀ ਕਰਦੀ ਨਹੀਂ ਮੈਂ ਤੁਹਾਨੂੰ ਗਲਤ ਬੋਲਣਾ ਪਰਮਾਤਮਾ ਦਾ ਦੇਖਦਾ ਮੈਂ ਕੋਰ ਗੱਲ ਮੈਂ ਚਲਦੇ ਗਿਆ ਮਰੀ ਨਾ ਇੱਕਮ ਸੇਠੀ ਨੂੰ ਕਾਲ ਹਉਣਾ ਹਾਂ ਜਦੋਂ ਅੰਧਾ ਨਦ ਤਾਂ ਜਦੋਂ ਸਾਡੇ ਗੋਲੀकांड ਹੋਇਆ ਸੀ ਨਾ ਜੀ ਤੇ ਔਨ 에ਅਰ ਵਾਲਿਆਂ ਨੇ ਤੁਹਾਨੂੰ ਗਲਤ ਚਲੋ ਮੈਂ ਨਹੀਂ ਕਹਿੰਦਾ ਉਹ ਵੀ ਆਪਣੇ ਭਰਾ ਨੇ ਉਹਨਾਂ ਕੋਲੋਂ ਗਲਤ ਨਿਊਜ਼ ਚੱਲ ਗਈ ਇਹ ਨਵਜੀਤ ਮੈਡਮ ਦੀ ਅਦਾ ਦਾ ਦਤੂ ਗਲਤ ਚੱਲ ਗਈ ਉਹਨਾਂ ਤੋਂ ਉਹਨਾਂ ਨੇ ਡਿਲੀਟ ਵੀ ਕਰਦੀ ਪਰ ਜਿਹੜੇ ਤੁਹਾਨੂੰ ਪਤਾ ਡਾਊਨਲੋਡ ਕਰਨ ਨਾਲੇ ਜਾਂ ਸੇਵ ਕਰਨ ਨਾਲੇ ਕਿਉਂਕਿ ਵਿਰੋਧੀਆਂ ਨੂੰ ਤਾਂ ਮੌਕਾ ਚੀਤਾ ਇੱਕ ਥਲਤੀ ਫੜੰਦਾ ਨਾ ਤੁਹਾਨੂੰ ਇੱਕਮ ਨੂੰ ਗੁਰਮਾ ਪੁੱਛਣਾ ਵੀ ਉਦੋਂ ਦੀ ਮੰਮੀ ਦੇ ਜਿਹੜੇ ਆ ਨੀਸ਼ੇ ਠੀ ਦੀ ਮੰਮੀ ਨੇ ਵੀਊ ਕੀਤੀ ਹੈ ਨਾ ਇੱਕਮ ਕਿੱਦਾਂ ਬੈਠਾ ਠੀਕ ਹੈ ਹੈ ਕਿੱਦਾਂ ਠੀਕ ਹੋ ਅੱਛਾ ਜਦੋਂ ਜਦੋਂ ਨਵਜੀਤ ਤੇ ਗੋਲੀ ਲੱਗੀ ਸੀ ਤੇ ਉਹ ਨਿਊਜ਼ ਵਾਇਰਲ ਹੋ ਗਈ ਸੀ ਗਲਤ ਵੀ ਡੈਥ ਹੋ ਗਈ ਬਣਾਣਾ ਧਮਕਾ ਫੇਕ ਨਿਊਜ਼ ਅੱਜ ਵੀ ਮਾਂ ਜੀ ਤੇ ਮੰਮੀ ਦੇ ਵਿਊ ਕੀ ਸੀਗੇ ਘਰ 'ਚ ਹੋਈ ਸਰ ਤੁਹਾਡੇ ਸਾਡੇ ਟਾਈਮ 'ਚ ਉਦੋਂ ਹੋ ਗਿਆ ਸੀ ਨਾ ਕਿੰਦਾ ਕਿਹਾ ਕਿ ਕਲੀਅਰ ਹੋ ਗਿਆ ਤੇ ਇਹ ਮੰਮੀ ਘਰ-ਬਾਰ ਹਮਿੰਦੀ ਮੰਮੀ ਘਰ-ਬਾਰ ਤੇ ਇਹ ਵਧੀਆ ਕਿ ਕਲੀਅਰ ਹੋ ਗਿਆ ਦੇਖਿਆ ਬਾਬਾ ਨੀਤ ਸਿੰਘ ਜੀ ਇੱਥੇ ਹੀ ਐਥੇ ਸੌਂਦੇ ਐ ਤੇ ਐਨ ਐਨ ਸਾਡੇ ਬੱਚਾ ਲਾਗੇ ਪਾਸੇ ਨਾਲ ਫਾਇਰ ਜਿਨੇ ਉਹ ਨੋਟ ਕਰਤਾ ਦੇਖਿਆ ਚਲੋ ਠੀਕ ਹੈ ਇੱਕਮ ਥੈਂਕ ਯੂ ਓਕੇ ਬੇਟਾ ਸੋ ਮੈਂ ਇਹ ਦੱਸਣਾ ਚਾਹੁੰਦਾ ਵੀ ਹੰਨੀ ਛੇਤੀ ਦੀ ਮੰਮੀ ਨੂੰ ਮਾਦਾ ਤੂੰ ਪਾਠ ਕਰਦੀ ਹੈ ਜਾਂ ਨਹੀਂ ਕਰਦੀ ਮੈਨੂੰ ਨਹੀਂ ਪਤਾ ਜੀ ਪਰ ਨਵਜੀਤ ਦੀ ਮੰਮੀ ਬਹੁਤ ਪਾਠ ਕਰਦੇ ਆ ਮੇਰੇ ਮੰਮੀ ਬਹੁਤ ਪਾਠ ਕਰਦੇ ਆ ਠੀਕ ਹੈ ਨਾ ਤੁਹਾਡਾ ਵਾਲ ਵੀ ਵਿੰਗਾ ਨਹੀਂ ਹੋਇਆ ਠੀਕ ਹੈ ਤੇ ਤੁਹਾਡਾ ਜਿਹੜਾ ਜਰੂਰ ਨਿਕਲੇ ਹੋ ਦੁਨੀਆ ਨੇ ਦੇਖਿਆ ਠੀਕ ਹੈ ਨਾ ਸੋ ਇਹਨਾਂ ਦੇ ਮੰਦਿਰ ਵਿੱਚ ਕੀ ਹੈ ਉਹ ਤੁਹਾਨੂੰ ਪਤਾ ਹੀ ਨਹੀਂ ਅਸਲ ਵਿੱਚ ਜਿਹੜਾ ਬੰਦਾ ਤਾਂ ਉੱਥੇ ਰਹਿ ਰਿਹਾ ਹੈ ਉਹ ਹੀ ਦੱਸ ਸਕਦਾ ਜੀ ਇਦਾਂ ਤਾਂ ਅਸੀਂ ਸਾਡਾ ਪਰਿਵਾਰ ਸਾਤ ਬਗਾਨੇ ਨੂੰ ਵੀ ਕੋਈ ਬੰਦਾ ਅ ਡੈਥ ਵਾਲੇ ਬੰਦੇ ਨੂੰ ਆਪਾਂ ਇਦਾਂ ਮਾੜਾ ਬੋਲੀਏ ਜਿਹੜਾ ਸੰਸਾਰ ਤੋਂ ਚਲਾ ਗਿਆ ਮੰਨ ਲਓ ਫੋਰ ਐਗਜ਼ਾਮਪਲ ਦੇਖੋ ਸਭ ਨੇ ਜਾਣਾ ਸਭ ਨੇ ਜਾਣਾ ਬੰਦਾ ਸੰਸਾਰ ਤੋਂ ਚਲਾ ਜਾਂਦਾ ਇਹ ਤਾਂ ਉਹਨੂੰ ਵੀ ਦੇ ਬਕਸ਼ ਤੇ ਇਹ ਕਿੱਡੇ ਮਾੜੇ ਹੋਣਗੇ ਲੋਕ ਜੀ ਜੀ ਕਿੰਨੇ ਚ ਗਿਰਗੇ ਹੋਣਗੇ ਇਹ ਲੋਕ ਜੀ ਸੋ ਬਾਕੀ ਮੇਰੇ ਸਾਹਮਣੇ ਗਿਆ ਵੀ ਜਿਨਨੇ ਆਪਣੀ ਕਾਨੂੰਨੀ ਕਾਰਵਾਈ ਬਿਲਕੁਲ ਮੈਂ ਕਾਨੂੰਨੀ ਕਾਰਵਾਈ ਇਹਨੇ ਮੇਰੇ ਫਾਦਰ ਨੂੰ ਕੋਈ ਜਾਤ ਬਲਾਦਰੀ ਤੇ ਕੋਈ ਕਮੈਂਟ ਕੀਤਾ ਇਹਨੇ ਜੀ ਹੈਰੀ ਨੇ ਇਹ ਕਹਿੰਦੇ ਪਹਿਲੇ ਵੀ ਵੀਡੀਓ ਪਾਈ ਸੀ ਜਿਹੜਾ ਹਨੀ ਦਾ ਭਰਾ ਛੋਟਾ ਇਹਨੇ ਪਹਿਲੇ ਵੀ ਵੀਡੀਓ ਕੋਈ ਪਾਈ ਸੀ ਕਿ ਲਾਈਵ ਹੋ ਕੇ ਸ਼ਰਾਬ ਪੀਤੀ ਸੀ ਇਹ ਚ ਵੀ ਇਹਨੇ ਬਦਤਮੀਜ਼ੀ ਕੀਤੀ ਸੀ ਉਹ ਸਾਰੀਆਂ ਅਸੀਂ ਦੇਖੇ ਆਏ ਹਾਂ ਕੱਲ ਅਸੀਂ ਵੀ ਉੱਥੇ ਸੀ ਤੇ ਕੱਲ ਇਹ ਵੀ ਆਇਆ ਹੋਇਆ ਸੀਗਾ ਹੈਰੀ ਦੇ ਨੇ ਮੰਮੀ ਇਹਨਾਂ ਨੂੰ ਕੁਦਰਤੀ ਪਤਾ ਨਹੀਂ ਹੋਣਾ ਵੀ ਮੂਰਖਾਂ ਨੂੰ ਵੀ ਤੁਸੀਂ ਦਰਾਹੇ ਰਹਿੰਦੇ ਹੋ ਤੁਹਾਨੂੰ ਖੰਨਾ ਪੈਂਦਾ ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਕੰਪਲੇਟ ਕਿੱਥੇ ਦੇਣੀ ਕਿੰਨੇ ਕੁ ਮੂਰਖ ਹੋਣਗੇ ਨਾ ਇਹਨਾਂ ਨੂੰ ਬੋਲਣ ਦਾ ਪਤਾ ਨਾ ਇਹਨਾਂ ਨੂੰ ਆਪਣੇ ਥਾਣੇ ਦਾ ਪਤਾ ਮੈਨੂੰ ਤਾਂ ਕੱਖ ਨਹੀਂ ਪਤਾ ਇਹਨਾਂ ਨੂੰ ਬਸ ਖਾਈ ਜਾਂਦੇ ਆ ਬਸ ਖਾਣਾ ਹੁੰਦਾ ਹੈ ਇਹਨਾਂ ਨੂੰ ਹੋਰ ਰੋਸ਼ ਨਹੀਂ ਬਸ ਖਾਈ ਜਾਂ ਨਾ ਸਵੇਰੇ ਉੱਠ ਕੇ ਭਟੂਰੇ ਖਾ ਲੈਣੇ ਦੁਪਹਿਰ ਨੂੰ ਨਾਨ ਖਾ ਲੈਣੇ ਬਾਅਦ ਇਹਨਾਂ ਨੇ ਚੜੀ ਜਾਣਾ ਪੂਰਾ ਦਿਨ ਉੱਦੀ ਇਹਨਾਂ ਦੀ ਭ੍ਰਿਸ਼ਟਗੀ ਹੈ ਸਾਰਿਆਂ ਦੀ ਠੀਕ ਹੈ ਨਾ ਬੜੀਆਂ ਗੱਲਾਂ ਨੇ ਤੇ ਮੈਂ ਤਾਂ ਬਸ ਨਮੈਰਲਜ਼ ਦਾ ਹੁਕਮ ਹੋਇਆ ਵੀ ਇਹ ਮੇਰੀ ਲਾਸਟ ਇੰਟਰਵਿਊ ਆ ਮੈਂ ਦੋ ਵਾਰ ਇੰਟਰਵਿਊ ਨਹੀਂ ਕਰਨੀ ਨਾ ਮੈਂ ਕਿਸੇ ਦਾ ਫੋਨ ਚੱਕਣਾ ਕੋਈ ਨਾਰਾਜ਼ ਹੁੰਦਾ ਹੋਵੇ ਕਿਉਂਕਿ ਇੱਕ ਸਿਆਣੇ ਬੰਦੇ ਨੇ ਆਪਾਂ ਨੂੰ ਕਿਹਾ ਵੀ ਪ੍ਰਿੰਪਲ ਸਮੋਦੇ ਤੋਂ ਹਾਂ ਪਰ ਮੈਂ ਉਹਨਾਂ ਨੂੰ ਇਹ ਬੇਨਤੀ ਕਰਦਾ ਵੀ ਮੈਂ ਉਹਨੂੰ ਭੈਣ ਗਿਆ ਕੁੜੀ ਨੂੰ ਜੀ ਠੀਕ ਹੈ ਨਾ ਉਹ ਮੈਨੂੰ ਜਿੱਥੇ ਆਵਾਜ਼ ਮਾਰੂਗੀ ਮੈਨੂੰ ਜਾਣਾ ਪੈਣਾ ਜੀ ਧਰਮ ਹੁੰਦਾ ਕਰਮ ਵੀ ਹੁੰਦਾ ਆਪਣਾ ਜੀ ਠੀਕ ਹੈ ਆਪਾਂ ਸੋਸ਼ਲ ਮੀਡੀਆ ਤੇ ਨੇਗਲੇ ਆ ਕੇ ਆਵਾਂਗੇ ਇਸ ਸਟ੍ਰਾਈਕ ਨੂੰ ਜੀ ਤੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਮੈਂ ਤੁਹਾਨੂੰ ਆਪਣੀ ਬਲੂ ਟਿਕਾ ਦੀ ਆਈਡੀ ਤੇ ਮੈਸੇਜ ਕੀਤਾ ਮੈਨੂੰ ਆਪਣਾ ਨੰਬਰ ਦੇ ਦਿਓ ਮੈਨੂੰ ਤਾਂ ਤੁਹਾਡੇ ਨਾਲ ਗੱਲ ਕਰ ਲਵਾਂ ਜੀ ਇੱਕ ਕਮ ਸੇਟੀ ਵੀ ਤੁਹਾਡੇ ਨਾਲ ਗੱਲ ਕਰ ਲਵੇ ਜੇ ਤੁਸੀਂ ਜ਼ਿੰਮੇਵਾਰੀ ਲੈਣੇ ਹੋ ਜੀ ਵੀ ਕੁੱਟ ਮਾਰ ਨਹੀਂ ਕਰੂਗਾ ਆਪਾਂ ਕੋਈ ਨਹੀਂ ਨੂੰ ਸਮਝਾਣੇ ਆ ਤੁਸੀਂ ਦੇਖੋ ਵੀ ਹੁੰਦੀ ਕਿਦਾਂ ਮੈਂਟਲ ਲੈਵਲ ਹੁੰਦਾ ਕਿੰਨੀ ਕਿਸੇਕਿਆ ਉਹ ਬਈ ਜਦੋਂ ਭੇਜਣ ਦੀ ਗੱਲ ਕਰਦੇ ਆਂ ਤੇ ਅੱਗੋ ਕਹਿ ਦਿੰਦੀ ਨਹੀਂ ਨਹੀਂ ਮੈਨੂੰ ਮੌਤ ਦੇ ਦੇ ਦੀ ਉੱਥੇ ਜੀ ਇਹ ਗੱਲ ਮੈਨੂੰ ਟੌਰਚਰ ਹੋ ਚੁੱਕੇ ਉਸ ਦਾ ਦੇਖੋ ਉਹਨੇ ਟ੍ਰਿਕ ਖੇੜਤੀ ਜ਼ੂ ਸਾਈਡ ਵਾਲੀ ਜੀ ਕਮੈਂਟ ਦੂਜੇ ਪਾਸੇ ਆਨ ਲਾਗੇ ਪ੍ਰਿੰਕਲ ਘਰ ਨਾ ਖਰਾਬ ਕਰ ਪ੍ਰਿੰਕਲ ਐ ਨਾ ਕਰ ਪ੍ਰਿੰਕਲ ਐ ਨਾ ਕਰ ਬੋਲਿਆ ਜੀ ਜੇ ਤੁਹਾਨੂੰ ਲੱਗਦਾ ਮੈਂ ਘਰ ਖਰਾਬ ਕਰ ਰਿਹਾ ਆਂ ਅਹੀਂ ਤਲਾਕ ਖਰਾ ਦੇਣੇ ਜਿੰਨੋਂ ਸਹਿਮਤੀ ਹੈ ਤੁਸੀਂ ਆਪਣੀ ਧੀ ਭੈਣ ਭੇਜ ਦਿਓ ਅਹੀਂ ਤਾਂ ਕੁੱਟ ਖਾਣ ਲਈ ਭੇਜਣੀ ਹੈ ਜੀ ਜਿਆਦਾ ਕੋਈ ਬੰਦਾ ਗਰੰਟੀ ਲਾਵੇ ਜੀ ਠੀਕ ਆ ਬੰਦਾ ਗਰੰਟੀ ਲਵੇ ਜਿਵੇਂ ਮੈਰੋਸ ਆਫ ਵਰਗਾ ਬੰਦਾ ਗਰੰਟੀ ਲਵੇ ਸਮਝ ਆਂਦੀ ਹੈ ਮੈਂ ਤੁਹਾਨੂੰ ਜਿੱਦਾਂ ਦੱਸਿਆ ਦੁੱਕੀ ਦਾ ਬੰਦਾ ਨਹੀਂ ਕਮੈਂਟ ਕਰ ਦੇਗਾ ਅਸੀਂ ਕਿਉਂ ਜਵਾਬ ਦੇ ਆ ਮੈਂ ਤਾਂ ਮੇਰੇ ਕੋ ਬੰਦਾ ਕਿਹਦਾ ਕਮੈਂਟ ਬੰਦ ਰੱਖਦਾ ਮੈਂ ਪਿਛਲੇ 4 ਮਹੀਨਿਆਂ ਤੋਂ ਰੱਖਦਾ ਮੈਂ ਪਤਾ ਕਿੰਨਾ ਟੈਨਸ਼ਨ ਫਰੀ ਦਿੰਨਾ ਜੀ ਵੀਡੀਓ ਪਾਈ ਕਮੈਂਟ ਬੰਦ ਤੁਸੀਂ ਦੇਖੋ ਕਈ ਵਾਰੀ ਅਸੀਂ ਹਰ ਵੀਡੀਓ ਦੇ ਵਿੱਚ ਜੇ ਉੱਪਰ ਲਿਖ ਕੇ ਪਾਉਂਦੇ ਆ ਕਿ ਸਾਡਾ ਸ਼ੂਟ ਹਟਦਾ ਇਹ ਨੰਬਰ ਹਰ ਵੀਡੀਓ ਵਿੱਚ ਜੀ ਤੇ ਕਈ ਵੇਲੇ ਇਹਦੇ ਇਹਨੇ ਕਮੈਂਟ ਪਤਾ ਕੀ ਕਰਨਗੇ ਨੰਬਰ ਸੈਂਡ ਕਰ ਦੋ ਆਪਣਾ ਕਹ ਪਤਾ ਨਹੀਂ ਹੁੰਦਾ ਇਹਨਾਂ ਨੂੰ ਸਭ ਪਤਾ ਹੁੰਦਾ ਮੈਂ ਉਹ ਵਿਲੇ ਨੇ ਤੇ ਜਦੋਂ ਆਪਾਂ ਕਮੈਂਟ ਬੰਦ ਕਰ ਦਲੰਨੇ ਆ ਉਹ ਉਪਰੋਂ ਨੰਬਰ ਪੜ ਕੇ ਆਪੇ ਫੋਨ ਕਰ ਦਿੰਦੇ ਆ ਵੀ ਆਹ ਸ਼ੂਰ ਚਾਹੀਦਾ ਠੀਕ ਹੈ ਨਾ ਇਸ ਕਰਕੇ ਮੈਨੂੰ ਪਤਾ ਸਾਰਾ ਕੁਛ ਅਸੀਂ ਸਮਾਜ ਚ ਵਿਚਰਦੇ ਆ ਤੁਸੀਂ ਵੀ ਵਿਚਰਦੇ ਹੋ ਤੁਹਾਨੂੰ ਵੀ ਸੋ ਤਰ੍ਹਾਂ ਦੇ ਲੋਕ ਮਿਲਦੇ ਹੁੰਦੇ ਆ ਜੀ ਠੀਕ ਹੈ ਨਾ ਬੰਦੇ ਦਾ ਸਟੈਂਡਰਡ ਪਤਾ ਲੱਗ ਹੀ ਜਾਂਦਾ ਫਰਕ ਹੈ ਵੀ ਮੈਂ ਜਿਹੜਾ ਪਹਿਲੇ ਮੇਰਾ ਬੋਲੀ ਕਾਰਡ ਹੋਇਆ ਉਹ ਮੈਨੂੰ ਬੰਦਾ ਕਹਿੰਦਾ ਮੇਰੇ ਤੋਂ ਮਾਫੀ ਮੰਗ ਲੈ ਫਲਾਣਾ ਕਰ ਲੈ ਠੀਕ ਹੈ ਗੈਂਗਸਟਰ ਸੀ ਮਤਲਬ ਨਹੀਂ ਮੰਗਦਾ ਮਾਫੀ ਜੀ ਤੈਨੂੰ ਸਾਰੇ ਹਾਲ ਜੀ ਕਿਹਾ ਸੀ ਸਾਡੇ ਮੈਟਰ ਚ ਬੋਲ ਜਦਾਂ ਗੋਲੀ ਮਾਰੂੰਗਾ ਮਤਲਬ ਮੈਂ ਵੀ ਮਾਰੂੰਗਾ ਉਹਨੇ ਆਪਣੀ ਗੱਲ ਪੂਰੀ ਕਰਦੀ ਮਾਫਰੀ ਕਰਤੀ ਅੱਜ ਆਈ ਸੀ ਹੂ ਜੇ ਤੜਫਦਾ ਪਿਆ ਜੀ ਪੈਸੇ ਮੰਗ ਨਹੀਂ ਹੈਗੇ ਠੀਕ ਹੈ ਮਰਵਾਇਆ ਕਿ ਨਹੀਂ ਅੰਨੀ ਸੇਟੀ ਨਹੀਂ ਪੰਗਾ ਕਿੰਦਾ ਜੀਂਦਾ ਪੰਗਾ ਜੀ ਐਂਟਰੀ ਉਹ ਲੈ ਗਿਆ ਕੱਲੇ ਮੱਖੂ ਸਾਹਿਬ ਨੂੰ ਲੈ ਗਿਆ ਜੀ ਠੀਕ ਹੈ ਮੱਖੂ ਸਾਹਿਬ ਨੇ ਮੇਰੀ ਕਿੱਕ ਫਜ਼ਾਤੀ ਫਿਰ ਉਹਨਾਂ ਨੇ ਮਾਰਾ ਗਿਆ ਲੱਗ ਗਿਆ ਵੀ ਪੈਸੇ ਮੰਗਦਾ ਜੀ ਐਨੀ ਵੀਡੀਓ ਪਾਈ ਹੈ ਨਾ ਜੀ ਸਾਰੇ ਨਾਲ ਜਿਹੜਾ ਉਹਦੇ ਪਿੱਛੇ ਲਾ ਕੇ ਖੜਿਆ ਜੀ ਮੁੰਡੇ ਨੇ ਨੁਕਸਾਨ ਕੀਤਾ ਹੀ ਕਾਪੀ ਆ ਮੁੰਡਾ ਇਹ ਕਹਿੰਦਾ ਉਹਨੇ ਮੇਰੇ ਪੈਸੇ ਗਾ ਲੇ ਮਖੂ ਸਾਹਿਬ ਨੂੰ ਵੀ ਕਹਿੰਦਾ ਜੀ ਇਹਨੇ ਪੈਸੇ ਗਾ ਲੇ ਠੀਕ ਹੈ ਉਹ ਤਾਂ ਘੁੰਮਣ ਸਾਹਿਬ ਕੋਲ ਗਿਆ ਜਿਹੜੇ ਦਿਨ ਪਹਿਲਾਂ ਉਹ ਤੇ ਕਹਿੰਦਾ ਮੇਨੂੰ ਪੁਰਾਣੇ ਵਕੀਲ ਨੇ ਪੈਸੇ ਗਾ ਲੇ ਇੱਕ ਦਿਨ ਵੀਡੀਓ ਵਾ ਕੇ ਕਹਿੰਦਾ ਪ੍ਰਿੰਕਰ ਨੇ ਮੇਰੇ ਤੋਂ ਪੈਸੇ ਗਾ ਲੇ ਤੂੰ ਭਰਾਵਾ ਕਿੰਨਾ ਤੇ ਤੇਰੀ ਅੰਬਾਨੀ ਨੇ ਪਿੱਠ ਲੱਗਦੀ ਹੈ ਆਨੰਦ ਤੁਸੀਂ ਲੋਨ ਲਿਮਿਟਾਂ ਤੁਸੀਂ ਕਰਾਈਆਂ ਹੋਈਆਂ ਤੁਹਾਡੀ ਵਾਈਫ ਹੀ ਦੱਸਦੀ ਹੈ ਮੈਨੂੰ ਕਿਹੜਾ ਕੋਈ ਸੁਪਰੀਮੇਟ ਠੀਕ ਹੈ ਨਾ ਕਿੰਨੇ ਵੀ ਤੁਸੀਂ ਦਾਨੀ ਸੱਜਣੋਂ ਮੈਨੂੰ ਦੱਸ ਰਹੇ ਸੀ ਘਰ ਤੋਂ ਬੇ ਤੋਂ ਸੰਭਿਆਣੀ ਜਾਂਦਾ ਜੀ ਠੀਕ ਨਾ ਪਹਿਲੇ ਆਪਣਾ ਘਰ ਪਹਿਲੇ ਆਪਣਾ ਘਰ ਸੰਭਾਲੋ ਫਿਰ ਸਮਾਜ ਸੇਵਾ ਜੀ ਜਿੱਦਾਂ ਤੁਸੀਂ ਦੱਸ ਰਹੇ ਹੋ ਹਨੇ ਸੇਟੀ ਬਾਰੇ ਬਹੁਤ ਕੁਝ ਦੱਸਿਆ ਨਾ ਜਦੋਂ ਇਹਨਾਂ ਦੇ ਵਾਈਫ ਹੁਣ ਘਰੇ ਆਂਦੇ ਨੇ ਹਨਾ ਪਰ ਅੱਜ ਉਹਨਾਂ ਨੇ ਕੀ ਕਹਾਣੀ ਦੱਸੀ ਤੇ ਉਸ ਤੋਂ ਬਾਅਦ ਹੁਣ ਜਿੱਦਾਂ ਹਣੀ ਸੇਠੀ ਨੇ ਇੱਕ ਵੀਡੀਓ ਪਾਤੀ ਹੈ ਜੀ ਮੈਂ ਸੁਸਾਈਡ ਕਰਨ ਨੂੰ ਆ ਤੁਹਾਨੂੰ ਵੀ ਫੋਨ ਆਇਆ ਉਸ ਤੋਂ ਬਾਅਦ ਹਣੀ ਸੇਠੀ ਦੇ ਮੈਨੂੰ ਚਾਰ ਬੰਦਿਆਂ ਦੇ ਫੋਨ ਆਦਰਵਾਇਜ਼ ਮੈਂ ਆਨਨੋਨ ਨੰਬਰ ਤਾਂ ਉਹੀ ਕੀਤਾ ਹੈ ਮੈਂ ਮੈਨੂੰ ਫੋਨ ਆਉਂਦਾ ਹੀ ਨਹੀਂ ਅੱਜ ਤਾਂ ਨਹੀਂ ਕੀਤਾ ਦੋ ਤਿੰਨ ਸਾਲਾਂ ਤੋਂ ਜਿਹੜਾ ਨੰਬਰ ਮੇਰੇ ਕੋਲ ਸੇਵ ਨਹੀਂ ਹੈਗਾ ਮੈਨੂੰ ਕਾਲ ਆਉਂਦੀ ਨਹੀਂ ਮੈਂ ਜਿੱਦਾਂ ਤੁਹਾਨੂੰ ਦੱਸਿਆ ਵੀ ਮੈਂ ਕਿਸੇ ਦੁੱਕੀ-ਦਿੱਕੀ ਨੂੰ ਜਵਾਬ ਜ਼ਰੂਰ ਤੋਂ ਹੀ ਨਹੀਂ ਦਿੰਦਾ ਮੈਂ ਹਸਤ ਮੌਲਾ ਬੰਦਾ ਆਪਣੀ ਜ਼ਿੰਦਗੀ ਜਿਨਣਾ ਠੀਕ ਹੈ ਜੀ ਜੀ ਬਾਕੀ ਰਹਿ ਗਿਆ ਮੈਨੂੰ ਜਿੰਨਾਂ ਦੀ ਕਾਲ ਵੀ ਆਈ ਜਿਹੜੇ ਰਿਕਰੂਟਡ ਬੰਦੇ ਜਿੱਦਾਂ ਮੈਰੋ ਸਾਹਿਬ ਜੀ ਕੜਗੁਲ ਸਾਹਿਬ ਜੀਵਨਬੀਰ ਹੋਣੀ ਸੰਦੀਪ ਵੀ ਉਹਨਾਂ ਨੇ ਇਹ ਫੋਨ ਕੀਤਾ ਇਹ ਆ ਰਿਹਾ ਬ੍ਰਿੰਕਲ ਮੈਂ ਮੈਨੂੰ ਦੱਸਿਆ ਮੈਂ ਕਿ ਐਕਟਿੰਗ ਕਰਦਾ ਮੈਂ ਕਿ ਜੇ ਇਹਨੇ ਜਨਾਨੀ ਲੈ ਕੇ ਜਾਣੀ ਹੈ ਨਾ ਤਾਂ ਉਹ ਹੱਥ ਜੋੜ ਦਿੰਦੀ ਤਾਂ ਹਾਂ ਨਹੀਂ ਮੈਂ ਤਾਂ ਵੀ ਨਹੀਂ ਰਿਕੁਐਸਟ ਕਰਦਾ ਪਹਿਲੀ ਗੱਲ ਤਾਂ ਇਹਦੀ ਵਾਈਫ ਮੈਨੂੰ ਪਤਾ ਕਦੋਂ ਦੀ ਮਿਲੀ ਹੈ 7 ਤਰੀਕ ਹੈ ਨਾ 10 ਤਰੀਕ ਦੀ ਨਹੀਂ ਜੀ ਹੈ ਜੀ 3 ਤਰੀਕ ਨੂੰ ਜਦੋਂ ਇਹਨੇ ਮੇਰੀ ਤਦਾਨ ਤੇ ਹੌਲਾ ਕੀਤਾ ਸੀ ਤੇ ਉਹ ਵੀਡੀਓ ਵੀ ਦੇਖੀ ਉਹ ਜੀ ਤੇ ਉਹ ਤਿੰਨ ਤਰੀਕ ਤੋਂ ਬਾਅਦ ਮੈਨੂੰ ਮਿਲੀ ਨਹੀਂ ਹੁਣ ਦੇਖੋ ਜੀ ਉਹ 4 ਦਿਨ 5 ਦਿਨ ਹੋ ਗਏ ਮੈਨੂੰ ਮਿਲੀ ਨਹੀਂ ਜੇ ਮੈਂ ਬਰਗ ਲਾਈ ਹੁੰਦੀ ਉਹ ਤਾਂ ਘੰਟੇ ਚ ਬਦਲ ਜਾਣੀ ਸੀ ਨਹੀਂ ਬਰਦੀ ਨਾ ਬੱਜ ਨਹੀਂ ਉਹ ਦਿਮਾਗ ਦੇ ਵਿੱਚ ਜਿਹੜਾ ਟਰੋਮਾ ਹੈ ਨਾ ਕੁੱਟ ਮਾਰਦਾ ਉਹ ਫਿੱਟ ਬੈਠਾ ਹੋਇਆ ਹੈ ਉਹਨੂੰ ਪਤਾ ਨਹੀਂ ਅੱਜ ਤਾਂ ਪ੍ਰਿੰਕਲ ਵੀਰ ਖੜਾ ਕਰ ਲੂ ਕਿਸੇ ਨੇ ਖੜਨਾ ਨਹੀਂ ਖੜਨਾ ਨਹੀਂ ਹੈ ਜੇ ਮੈਂ ਸਟੈਂਡ ਤੇ ਜੇ ਮੈਂ ਸਟੈਂਡ 'ਤੇ ਖੜੂਗਾ ਜੀ ਕੋਈ ਨਹੀਂ ਫੇ ਤੁਹਾਡ ਨੂੰ ਵੀ ਭਰੋਸਾ ਉੱਠ ਜੂਗਾ ਵੀ ਜਿਹੜੀ ਭੈਣ ਦੇ ਚੇਈ ਮੈਂ ਤਾਂ ਅੱਜ ਵੀ ਕਹਿੰਨਾ ਹਾਂ ਉਹਨੂੰ ਵੀ ਜੇ ਤੇਰਾ ਘਰ ਵੱਜਦਾ ਹੈ ਮਸਾਲਾ ਮੈਨੂੰ ਕੋਈ ਫਰਕ ਨਹੀਂ ਪੰਦਾ ਜੀ ਇਹ ਜਿਹੇ ਹੰਨੀਆਂ ਦੇ 20 ਆਏ 20 ਚਲੇ ਗਏ ਠੀਕ ਹੈ ਨਾ ਜੀ ਜੇ ਕੋਈ ਸਮਾਜ ਸੇਵੀ ਗਰੰਟੀ ਲਾ ਲਵੇ ਘੁੱਟ ਮਾਰਨੀ ਉਹ ਗੋਮਨਟੈਲਿਟੀ ਮੈਂ ਤੁਹਾਨੂੰ ਦੱਸਤੀ ਇਹਨਾਂ ਦੀ ਕਿੱਦਾਂ ਦੀ ਹੈ ਜੀ ਵੀ ਕਿਸੇ ਨੂੰ ਕੀ ਬੋਲਦੇ ਨੇ ਕਿਸੇ ਨੂੰ ਘਰੇ ਬੈਠੇ ਕੀ ਬੋਲਦੇ ਆ ਜੇ ਵਪਾਰੀ ਦੇ ਕਿਸੇ ਦੇ ਪੈਸੇ ਦੇਣੇ ਆ ਉਹ ਜੀ ਫਰਨੈਲ ਪੀਲੀ ਭਰਾਣੇ ਇਹ ਇਹਨਾਂ ਦਾ ਕਰਦਾਰ ਹੈ ਜੀ ਠੀਕ ਹੈ ਨਾ ਇਹ ਇਹਨਾਂ ਦੇ ਘਰ ਦੀਆਂ ਗੱਲਾਂ ਹੋਰ ਵੀ ਬਾਕੀ ਇੱਕ ਕੰਸੈਪਟੀ ਦੱਸਣਾ ਚਾਹੁੰਦੀ ਸੀ ਜੀ ਪਹਿਲਾਂ ਘਰ ਹੈ ਜਿੱਥੇ ਮਾਂ ਨੇ ਮੁੰਡੇ ਦੇ ਪੈਰੀਂ ਅਤ ਲਾਏ ਹੋਣਗੇ ਮੇਰੀ ਇੱਜ਼ਤ ਰੱਖ ਲੈ ਮੈਂ ਤਾਂ ਗਲਤੀ ਹੀ ਹੋ ਗਈ ਬਹੁਤ ਗੱਲਾਂ ਨੇ ਇਹਨਾਂ ਦੀਆਂ ਜੀ ਸੋ ਪਰ ਠੀਕ ਹੈ ਮੈਂ ਰਜ਼ਾਬਾ ਹੋਣਾ ਸੀ ਇਹ ਚ ਛਟੋਕ ਨੂੰ ਜੀ ਬਾਕੀ ਪਰਮਾਤਮਾ ਦੇ ਛੱਡਿਆ ਕਮੈਂਟ ਕਰਾਂਗਾ ਇਹਨੂੰ ਇਹ ਵੀ ਕਹਿਣਾ ਮੈਂ ਜੀ ਪਰਮਾਤਮਾ ਵੀ ਹੈ ਨਾ ਭਈ ਜੇ ਜੀ ਗੱਲ ਤੋਂ ਮੰਨ ਗਏ ਜੀ ਭੁਗਤਾਂਗੇ ਜੇ ਦੋਦੋ ਇਹ ਰਹੇ ਬੋਦੂ ਜੀ ਇੱਕ ਦੋਦੋ ਇੱਕ ਕਚਰੀ ਇੱਥੇ ਹੁੰਦੀ ਹੈ ਇੱਕ ਪਰਮਾਤਮਾ ਦੀ ਕਚਰੀ ਵੀ ਹੁੰਦੀ ਹੈ ਜੀ ਉੱਥੇ ਵੀ ਇਨਸਾਫ ਹੁੰਦਾ ਜੀ ਉੱਥੇ ਬੜੀ ਬਰੀਕ ਪੀਸ ਤੇ ਜਿੱਦਾਂ ਇਹਨੂੰ ਪੀਸਦੇ ਵੇਸ਼ਟਾ ਸੋ ਪਰਮਾਤਮਾ ਦੀ ਕਚਹਿਰ ਹਰ ਇੱਕ ਬੰਦੇ ਦਾ ਆਪਦਾ ਸਟੈਂਡ ਹੁੰਦਾ ਆਪਦਾ ਲੈਵਲ ਹੁੰਦਾ ਜੀ ਮੈਂ ਕਹਿੰਦੀ ਜ਼ਿੰਦਗੀ ਚ ਨਾ ਗਵਾ ਮਹਿਸੂਸ ਕਰਨਾ ਜੀ ਸੁਸਾਈਡ ਕੌਣ ਕਰਦਾ ਜਿਹੜਾ ਬੰਦਾ ਦਰਦ ਹੁੰਦਾ ਜਿਹੜਾ ਬੰਦਾ ਇਹ ਜਿੰਨਾ ਗਵਾ ਜਿਹੜਾ ਬੰਦਾ ਦਾ ਪੁੱਛਤ ਹੁੰਦਾ ਉਹ ਕਰਦਾ ਸੁਸਾਈਡ ਜੀ ਮੈਂ ਤਾਂ ਉਹ ਕਿਹਾ ਦਾ ਮੈਂ ਤਾਂ ਕੋਈ ਮਾਰਨ ਵੀ ਆਉਗੋ ਮੈਂ ਪਹਿਲੇ ਉਹਨੂੰ ਮਾਰੂਗਾ ਮੈਨੂੰ ਡਰ ਲੱਗੀ ਜ਼ਰੂਰ ਪਪਾਪਾ ਦੀਪ ਸਿੰਘ ਦੇ ਬੱਚੇ ਆ ਬਿਨਾ ਧੜ ਬਿਨਾ ਸੀਸ ਲੜਿਆ ਉਹ ਇਹ ਤਾਂ ਦੁਮੱਲਾ ਬਣ ਕੇ ਅਹਲੀਆਂ ਖੋਤੀਆਂ ਆਂੀਆਂ ਗੱਲਾਂ ਕਰਦਾ ਸਭਾ ਸਾਨੂੰ ਸ਼ਰਮ ਆਂਦੀ ਜੀ ਠੀਕ ਹੈ ਨਾ ਵਾਰਸ ਕਿੰਦਾ ਦੱਸਦਾ ਆਪਾਂ ਆਪਣੇ ਆਪ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਅਸੀਂ ਉੱਚਾ ਆ ਹਨਾ ਸਰਦਾਰ ਆ ਤੇ ਗੱਲ ਨਾ ਦੇਖੋ ਸੂਤ ਸਾੜ ਦੀ ਗੱਲ ਜੀ ਆਵਾ ਸੂਤ ਸਾੜ ਨਾ ਕਰ ਉਹਨੂੰ ਬਾਹਰ ਤੇ ਭੇਜ ਦਿੰਦੇ ਆ ਸਾਲੀ ਕੁਤਰੀ ਕੁਇ ਤਨੂੰ ਤੇ ਤੂੰ ਉਹ ਜੀ ਰਿਆ ਵੀ ਤੂੰ ਮਰਨਾ ਨੂੰ ਬਾਰਡਰ ਤੇ ਭੇਜ ਦਿੰਦੇ ਆ ਕਿ ਤੇ ਦੇਸ਼ ਵਾਸਤੇ ਕੰਮ ਆ ਜੀ ਠੀਕ ਹੈ ਨਾ ਇਹਨਾਂ ਟੰਕੀਆਂ ਇੱਥੇ ਨਹੀਂ ਚਲਣੀਆਂ ਸੋ ਜੇ ਤੂੰ ਮੈਂ ਫੇਰ ਕਹਿੰਨਾ ਕਿ ਜੇ ਤੂੰ ਆਪਣੀ ਮਾਈਕ ਲੈ ਕੇ ਜਾਣੀ ਹੈ ਮੈਰੋ ਸਾਹਿਬ ਤੇ ਉਹਦੀ ਗਰੰਟੀ ਲੈ ਲਾ ਉਸ ਤੋਂ ਬਾਅਦ ਦੇਖ ਲੈ ਜੀ ਅ ਜਦੋਂ ਹੁਣ ਕਿੰਨੇ ਇੱਕ ਦਿਨ ਪਹਿਲਾਂ ਤੁਹਾਡੇ ਨਾਲ ਗੱਲਬਾਤ ਹੋਈ ਹਣੀ ਸੇਫਟੀ ਦੀ ਕੋਈ ਸੀ ਕਿ ਕਦੋਂ ਨਾਲ ਬਾਤ ਮੈਂ ਤਾਂ ਕੱਲ ਵੀ ਫੋਨ ਕੀਤਾ ਇਹਨੂੰ ਜਦੋਂ ਇਹਨੇ ਵੀਡੀਓ ਪਾਈ ਸੁਸਾਇਡ ਵਾਲੀ ਕੱਲ ਭਾਈ ਪਰसों ਕੱਲ ਭਾਈ ਕੱਲ ਵੀ ਇਹਨੂੰ ਫੋਨ ਕੀਤਾ ਦੋ ਤਿੰਨ ਨੇ ਚੱਕੇ ਨਹੀਂ ਮੈਂ ਕਿਹਾ ਮੈਂ ਤਾਂ ਅਸਲ ਜਨ ਨੂੰ ਇਹ ਕਹਿਣ ਵਾਸਤੇ ਕੀਤਾ ਸੀ ਵੀ ਸੁਸਾਇਡ ਕਰ ਲਈ ਜੀ ਇਹਨੂੰ ਕੀ ਨਾ ਹੁਣ ਇਹ ਤਾਂ ਫੋਟੋ ਵੀ ਪਾਈ ਹੋਈ ਸੀ ਜਦ ਮਮੀ ਦਾ ਬਰਥਡੇ ਸੀ ਕਿਸੇ ਬੰਦੇ ਨੇ ਲਿਖਿਆ ਇਹ ਆ ਮਾਂ ਜਿੰਨੇ ਦੋ ਸ਼ੇਅਰ ਜੰਮੇ ਅਗਲੇ ਦਿਨ ਇਹ ਜਨ ਨੂੰ ਸੁਸਾਇਡ ਕਰਨੇ ਨੂੰ ਤਾਂ ਸਮਝ ਨਹੀਂ ਆਂਦਾ ਮਿਸ਼ਰ ਨਰੇਸ਼ੀਰ ਕਹਿੰਦੇ ਆ ਆਪਣੇ ਆਪ ਨੂੰ ਨਾ ਸੋਸਾਇਟੀ ਕਹਿੰਦੇ ਆ ਬੰਨੀ ਤਾਂ ਆਪ ਨਹੀਂ ਸਮਝ ਆਉਂਦੀ ਵੀ ਕੀ ਜਾਂਦੇ ਚਲੋ ਪਰਮਾਤਮਾ ਬੈਠਾ ਇਹਨਾਂ ਨੂੰ ਸਮਤ ਦਵੇ ਨੀਤਾ ਗੱਲ ਹੁੰਦੇ ਸੀ ਕਿ ਤੁਹਾਡੀ ਤੇ ਹਨੀ ਸਿੱਖ ਦੀ ਆਪਸ ਚ ਬਣਦੀਆਂ ਦੋਸਤ ਹੋਣਾ ਫਿਰ ਇਹੋ ਜਿਹਾ ਕੀ ਹੋ ਰਿਹਾ ਕਿ ਉਹ ਤੁਹਾਡੇ ਤੇ ਹੁਣ ਇਲਜ਼ਾਮ ਲਗਾ ਰਿਹਾ ਉਹਨਾਂ ਨੂੰ ਸਿਰਫ ਇਹ ਹੈ ਕਿ ਤੁਸੀਂ ਉਹਨਾਂ ਦੀ ਵਾਈਫ ਦਾ ਸਾਥ ਦੇ ਰਹੇ ਹੋ ਇਨਸਾਫ ਲਈ ਜੀ ਤਰਫ ਦਾ ਸਾਡਾ ਟੋਟਪਾ ਹੋਰ ਤਾਂ ਨਾ ਦਾ ਜਿਨ੍ਹਾਂ ਦੀ ਚਾਲ ਜਨਨੀਆਂ ਰਗੀ ਰਾ ਸਾਡਾ ਕੀ ਮੰਨ ਲਣਗੇ ਇਹਨਾਂ ਨੂੰ ਇਹਨਾਂ ਨੂੰ ਤੁਰਦੇ ਜਾਂਦੇ ਨੂੰ ਲੋਕ ਕਹਿੰਦੇ ਨੇ ਫਿੱਟੇ ਹੋਊ ਫਰਕ ਹੁੰਦਾ ਹਰ ਇੱਕ ਚੀਜ਼ ਦਾ ਮੈਂ ਪਰਮਾਤਮਾ ਤੋਂ ਡਰ ਕੇ ਰਹਿਣਾ ਹਮੇਸ਼ਾ ਜੀ ਠੀਕ ਹੈ ਨਾ ਇਹ ਸੱਤ ਜਨਮ ਲੱਗਾ ਰਵੇ ਬ੍ਰਿੰਕਲ ਨਹੀਂ ਬਣ ਸਕਦਾ ਜੀ ਉਹਤ ਗੱਲਾਂ ਹੁੰਦੀਆਂ ਜ਼ਿੰਦਗੀ 'ਚ ਇਹਨੇ ਬਹੁਤ ਕੁਝ ਕੀਤਾ ਮੇਰੀ ਸੰਦੀਪ ਨਾਲ ਲੈਨੇ ਲੜਾਈ ਕਰਾਉਣ ਵਾਸਤੇ ਬਹੁਤ ਤੰਤਰ-ਵੰਤਰ ਲਾਇਆ ਅਜੇ ਆਪ ਵੀ ਸਾਰੇ ਆਰੇ ਨੂੰ ਬੁਲਾਣਾ ਬੰਦ ਕੀਤਾ ਲਗਾ ਬੜੀਆਂ ਗੱਲਾਂ ਹੁੰਦੀਆਂ ਜੀ 99% ਨਹੀਂ ਗੱਲਾਂ ਝੂਠ ਹੁੰਦੀਆਂ ਜਿਹੜੀਆਂ ਕਰਦਾ ਜੀ ਉਹੀ ਸਿਰ ਪੈ ਨਹੀਂ ਹੁੰਦਾ ਨਾ ਤਾਂ ਸਦੀਕੀ ਤੀਆਂ ਤੁਸੀਂ ਕੀ ਜੀ ਐਲੀ ਮੰਗਰਟ ਸਾਹਿਬ ਦੀ ਇੰਟਰਵਿਊ ਕਰੋ ਤੁਹਾਨੂੰ ਥੋੜਾ ਚੰਗਾ ਪਾਣਗੇ ਵੀ ਇਹ ਕੀ ਚੀਜ਼ ਅਚਾਨਕ ਗੱਡੀ ਮੈਂ ਕਿਹਾ ਜੀ ਉਹਨਾਂ ਦੀ ਤਾਂ ਬਿਠ ਲਵਾਈ ਜਾਂਦੇ ਉਹਨਾਂ ਨੇ ਤਾਂ ਐਂਡ ਦੇ ਮੈਨੂੰ ਫੋਨ ਕੀਤਾ ਸੀ ਵੀ ਦੀ ਵਾਈਫ ਦਾ ਸਮਝੋ ਤਾਗਰਾ ਜੀ ਜਦੋਂ ਕੁੜੀ ਭੇਜੀ ਇਹਨਾਂ ਨੇ ਗੋਪਤੀ ਜੀ ਐਡਾ ਝੂਠਾ ਉਹਨਾਂ ਦੀ ਗੱਡੀ ਦੇ ਵਿੱਚ ਬੈਠਦੇ ਹੀ ਜਾਂਦਾ ਕਹਿੰਦਾ ਅੱਲੀ ਗੀਰੇ ਮੈਂ ਇੱਕ ਗੱਲ ਝੂਠ ਬੋਲੀ ਸੀ ਕਿ ਪ੍ਰਿੰਕਲ ਨੇ ਮੇਰੇ ਪੈਸੇ ਲੈਣੇ ਉਸ ਗੱਲ ਦੀ ਮਾਫੀ ਐਡਾ ਦਾ ਬੰਦਾ ਹੈ ਅੱਧਾ ਗੱਡਾ ਬਲੇ ਲਾਈਫ ਵੀ ਮੈਂ ਪ੍ਰਿੰਕਲ ਤੋਂ ਪੈਸੇ ਲੈਣੇ ਗੱਡੀ 'ਚ ਬੈਠਦੇ ਹੀ ਜਾਂਦਾ ਮੰਗੜ ਸਾਹਿਬ ਸੌਰੀ ਯਾਰ ਮੈਂ ਉਹ ਗੱਲ ਝੂਠ ਬੋਲੀ ਸੀ ਪਰ ਤੁਹਾਨੂੰ ਕੀ ਲੱਗਦਾ ਕਿ ਸੋਸ਼ਲ ਮੀਡੀਆ 'ਤੇ ਐਡਾ ਕਹਿ ਕੇ ਪ੍ਰਿੰਕਲ ਨੇ ਪੈਸੇ ਖਾ ਲਏ ਪ੍ਰਿੰਕਲ ਮੈਂ ਕਰਦਾ ਤਾਂ ਕੰਤੇ ਵੀ ਕੁਝ ਹੋਊਗਾ ਪ੍ਰਸ਼ਾਸਨ ਨੂੰ ਪਤਾ ਨਹੀਂ ਪੁਲਿਸ ਨੂੰ ਸਾਰਾ ਕੁਝ ਪਤਾ ਹੈ ਜਿਹੜੇ ਏਰੀਏ ਦੇ ਡਿਕਟਿਵ ਵਗੈਰਾ ਹੁੰਦੇ ਆ ਉਹਨਾਂ ਨੂੰ ਸਭ ਪਤਾ ਵੀ ਇਹ ਕਿੰਨਾ ਕਿੰਨਾ ਨਸ਼ਾ ਕਰਦਾ ਹੈ ਕਿੰਨਾ ਮੈਂ ਨਹੀਂ ਕਹਿੰਦਾ ਵੀ ਕੋਪੁੱਠਾ ਸਿੱਧਾ ਨਸ਼ਾ ਕਰਦਾ ਹੋਵੇ ਜਿਹੜੀ ਛੁਪੇ ਸਾਨੂੰ ਨਹੀਂ ਪਤਾ ਫੀਮ ਜਰੂਰ 2 ਘੰਟੇ ਬਾਅਦ ਹੰਦਾ ਹਰ 2 ਘੰਟੇ ਬਾਅਦ ਹੰਦਾ ਨਹੀਂ ਸ਼ਰਾਬ ਉਹਦੀ ਜਨਾਨੀ ਦਾ ਸਰੀਰ ਵੀ ਅੱਧੀ ਹਾਨੀ ਮੋਤਲ ਵੀ ਜਾਂਦਾ ਜਿਹੜਾ ਇਹਦਾ ਮੰਨ ਲਾ ਜਿਹੜਾ ਉਹਦਾ ਇਹ ਨਸ਼ੇ ਦੇ ਸਰਟ ਆਨੇ ਕੀ ਕਰਨਾ ਵੀ ਉਹਨਾਂ ਲਈ ਪਰ ਮਾਤਮ ਦੇ ਖੜਿਆ ਆਪਾਂ ਨੂੰ ਕੋਈ ਟੈਂਸ਼ਨ ਨਹੀਂ ਆਦੀ ਤਾਂ ਹਣ ਇਕਮ ਜੀ ਕੀ ਕਹਿੰਦੇ ਨੇ ਕੀ ਕਹਿੰਦੇ ਨੇ ਵੀ ਸਮਝੋ ਤਾਂ ਤਾਂ ਕੀ ਕਰਨਾ ਰਾਹ ਸਮਝਾਇਆ ਸੀ ਹਲੇ ਉਹ ਜਾਣ ਨੂੰwilling ਨਹੀਂ ਹੈ ਨਾ ਉਹਦੀ ਮੰਮੀ ਮੰਨਦੇ ਨਹੀਂ ਜੀ ਅਸਲ ਜੇਕਮ ਨਾਲ ਉਹਦਾ ਮੰਮੀ ਨਹੀਂ ਮੰਨਦੇ ਜੀ ਕਿਉਂਕਿ ਇਹਨੇ ਉਹਦੀ ਮੰਮੀ ਤੇ ਬੜੇ ਇਨਜਾਮ ਲਾਏ ਆ ਹੰਮੀ ਨੇ ਇੰਟਰਵਿਊ ਕਰਕੇ ਬਿੜੀਓ ਪਾ ਕੇ ਵੀ ਜੀ ਇਹਦੀ ਮੰਮੀ ਨੇ ਇਹਦੇ ਡੈਡੀ ਨੂੰ ਪਾਗਲ ਕਰਤਾ ਤੁਸੀਂ ਜੀ ਚੈੱਕ ਕਰਿਓ ਜੀ ਇਹ ਜੀ 1 ਕਮ 5 ਲੱਖ ਰੁਪਇਆ ਜਾ ਕੇ ਲੈ ਗਈ ਜੀ 1 ਕਮ 700 ਜਾ ਕੇ ਲੈ ਗਈ ਨਰਾਣਾ ਕਰਦਾ ਟਮਕਾ ਕਰਦਾ ਇਹਨੇ ਇਲਜ਼ਾਮ ਲਾਦੇ ਜੀ ਠੀਕ ਹੈ ਸੋ ਬੜੀਆਂ ਗੱਲਾਂ ਲੱਗ ਰਿਆ ਨੇ ਦਿਮਾਗ ਚ ਘਰ ਘਰੀ ਬੈਠੀਆਂ ਜਿਹਨੇ ਮੂਨਲ ਕਹਿਨਾ ਵੀ ਮੈਂ ਸੂਟ ਸੈਟ ਕਰ ਲਾਂ ਨਾ ਮੇਰਾ ਘਰ ਖਰਾਬ ਕਰਤਾ ਨਾਲੇ ਤੋਂ ਗਈ ਨੰਤਰੀ ਜੀ ਨਾ 5 ਲੱਖ ਲੈ ਗਈ ਜੇ 5 ਲੱਖ ਲੈ ਗਈ ਉਹਦੇ ਨਾਲ ਰਹਿਣਾ ਕਿਉਂ ਉਹੀ ਤੇ ਗੱਲ ਹੈ ਵੀ ਜਿਹੜੀ ਮਾੜੀ ਐ ਉਹਦੇ ਨਾਲ ਰਹਿਣਾ ਕਿਉਂ ਮੰਦਪੁੱਦੀ ਐ ਤੇ ਦਿਮਾਗ ਹੈ ਨਹੀਂ ਗਾ ਇਹਨਾਂ ਇਹ ਦੋਨੋਂ ਭਰਾ ਹੀ ਮੰਨਦੇ ਦੇਖੋ ਤੁਸੀਂ ਪਰਿਵਾਰ ਦੇ ਨਾਲ ਮਿਲੇ ਵਰਕੇ ਮੈਂ ਹੋਰ ਗੱਲ ਦੱਸਾਂ ਮੈਨੂੰ ਮਿੰਗਾਂ ਦੀ ਦੁਕਾਨ ਤੇ ਕਮੈਨੇਜਰ ਰੱਖਿਆ ਹੋਇਆ ਸਾਹੀ ਜੀ ਉਹ ਇਹਦੀ ਵਾਈਫ ਨੂੰ ਕਮੈਂਟ ਕਰ ਰਿਹਾ ਹੈ ਰਾਤੀ 11:30 ਕਹਿੰਦਾ ਸੋਜੋ ਹਨੀ ਮੂਨੀ ਜੁਆਇਰ ਕਰੋ ਨੀਓ ਕਪਲ ਦੇਖੋ ਕਿਹਨਾਂ ਦੋ ਕੁੜੀ ਦਾ ਬੰਦਾ ਦੋ ਕੁੜੀ ਦਾ ਜਿਹੜਾ ਤੇਰੇ ਕੋਲ ਨੌਕਰੀ ਕਰਦਾ ਜੀ ਉਹ ਤੇਰੀ ਵਾਈਫ ਨੂੰ ਕਮੈਂਟ ਕਰੇ ਉਹ ਵੀ ਨਾ ਗੱਲ ਤੇਰੇ ਤੇ ਯਾਰ ਮੈਂ ਕਹਨਾ ਤੂੰ ਡੁੱਬ ਕੇ ਮਰ ਜਾ ਇਹ ਤੇਰੀ ਜਨਾਨੀ ਵੀਡੀਓ ਪਾ ਰਹੀ ਹੈ ਵੀ ਕੋਈ ਚੂੜੀਆਂ ਪਾਈਆਂ ਫਿਰ ਵੀ ਕੋਈ ਉਹਨੂੰ ਕੱਟ ਨਹੀਂ ਰਿਹਾ ਤੈਨੂੰ ਤੂੰ ਦੱਸੋ ਕਿਉਂ ਘਟਿਆ ਬੰਦਾ ਵੀ ਹੋ ਸਕਦਾ ਫਿਰ ਉਸ ਜਨਾਨੀ ਦੇ ਘਰ ਦੇ ਵਿੱਚ ਕੋਈ ਇੱਜ਼ਤ ਹੀ ਨਹੀਂ ਉਸ ਘਰ ਚ ਕਰਨੀ ਪਈ ਉਹ ਤੰਗ ਕਰਦੇ ਆ ਮੈਂ ਤਾਂ ਕਹਿ ਰਿਹਾ ਜਦੋਂ ਮੈਰੋ ਸਾਹਿਬ ਸਾਰੀ ਗੱਲ ਜਾਣ ਲੈਣਗੇ ਉਹਨਾਂ ਨੂੰ ਵੀ ਪਤਾ ਲੱਗ ਜਾਊਗਾ ਇਹ ਕੀ ਹੋ ਰਿਹਾ ਸਾਰਾ ਕੁਝ ਸਰ ਤੁਹਾਡੇ ਤੇ ਵੀ ਕਮੈਂਟ ਹੋ ਰਹੀਆਂ ਨੇ ਪਰ ਤੁਹਾਨੂੰ ਮੈਨੂੰ ਕੋਈ ਫਰਕ ਨਹੀਂ ਜੀ ਕਮੈਂਟ ਆ ਕਮੈਂਟ ਆ ਦਾ ਮੈਂ ਨਾ ਕਿ ਮੈਂ ਮੈਂ ਪ੍ਰਵਾਹੀ ਨਹੀਂ ਕਰਦਾ ਕਦੀ ਜਿੰਨੇ ਕਮੈਂਟ ਤਾਂ ਮੋਦੀ ਸਾਹਿਬ ਤੇ ਵੀ ਕਰੀ ਜਾਂਦੇ ਜੀ ਇੰਨਾ ਨਹੀਂ ਸੋਚੀਦਾ ਹੁੰਦਾ ਜੀ ਮੈਂ ਤੁਹਾਨੂੰ ਦੱਸਿਆ ਪਰ ਦੋ ਕੁੜੀ ਦੇ ਬੰਦਿਆਂ ਨੂੰ ਜਵਾਬ ਦੇ ਦੋੜੀਆਂ ਜੀ ਹਾਂ ਜਵਾਬ ਦੇ ਹੁੰਦਾ ਉਹ ਆਪਣੇ ਮਾਪੇ-ਬਾਪ ਨੂੰ ਜਵਾਬ ਦੇ ਆ ਠੀਕ ਹੈ ਨਾ ਵਧੀਆ ਬੰਦਿਆਂ ਨੂੰ ਜਵਾਬ ਦੇ ਆ ਦੋ ਕੁੜੀ ਦੇ ਬੰਦਿਆਂ ਨੂੰ ਜਵਾਬ ਹੰਨੀ ਸੇਠੀ ਬੰਦੋ ਕਿਸੇ ਦਾ ਫੋਨ ਆਇਆ ਤੁਹਾਨੂੰ ਮੈਨੂੰ ਹੰਨੀ ਨੂੰ ਫੋਨ ਬਹੁਤ ਜ਼ਿਆਦਾ ਆਇਆ ਮੈਨੂੰ ਨਹੀਂ ਪਤਾ ਵੀ ਹੰਨੀ ਨੇ ਸ਼ਾਇਦ ਦਿੱਚੇ ਇੱਕ ਦੋ ਫੋਨ ਕਰਾ ਵੀ ਦਿੱਤੇ ਹੁਣ ਇੰਦਾ ਦੀ ਕੋਈ ਗੱਲ ਨਹੀਂ ਪਰ ਹਸਪੀਟਲੋਂ ਹੁੰਦਾ ਕਿ ਮੈਂ ਕਈ ਫੋਨ ਚੱਕੀ ਨਹੀਂ अच्छा सो दे गरीब मैं फोन चके ही नहीं हूं देखो मैं में तो देर भी करी जावा हूं और हुण भी ਤੁਸੀਂ ਬੈਠੇ ਹੋ ਕਿਤਨੀਆ ਮੇਸਕੁਲਾ ਹਾਂ ਮੈਂ ਚੱਕੀ ਹੀ ਨਹੀਂ ਕਈ ਫੋਨ ਨਹੀਂ ਚੱਕੀ ਆਸਨਾ ਕੋਲਣਾ ਪਈ ਨਹੀਂ ਚੱਕੀਆਂ ਤੋਂ ਤੋ ਦਿਨ ਤੇ ਮੈਂ ਬਹੁਤ ਜਿਆਦਾ ਮੈਂ ਤਾਂ ਦਰਸੀ ਮੈਨੂੰ ਆ ਮੈਂ ਦਾ ਲਾਸਟ ਆਪਰੇਸ਼ਨ ਕਰਾ ਕੇ ਫ੍ਰੀ ਹੋਈ ਮੈਂ ਅਧਰ ਵਾਲੇ ਪਾਸੇ ਜੀ ਤੇ ਡਾਕਟਰ ਨੇ ਜਾਨੋ ਪਹਿਲੇ ਟਾਈਮਿੰਗ ਦਿੱਤੀ ਸੀ ਇਹ ਸੀ ਇਹ ਸੀ ਕਰਵਾਉਣਾ ਸੀ ਜੀ ਆ ਜੀ ਤੇ ਹੁਣ ਇੱਕ ਕਨਸਲਟੇ ਜੀ ਹੁਣ ਤੁਹਾਡੇ ਘਰ ਨੇ ਨਹੀਂ ਨਹੀਂ ਆਪਣੇ ਘਰੇ ਰਹਦੀ ਉਹ ਜਿੱਥੇ ਉਹਦੇ ਪੇਕੇ ਆ ਜੀ ਮੇਰੇ ਘਰੇ ਤਾਂ ਇੱਕ ਵਾਰ ਹੀ ਆਈਏ ਉਹ ਵੀ ਮੈਂ ਉਹਨੂੰ ਖਾਣਾ ਦੇਖੋ ਡਿਪਰੈਸ਼ਨ ਚ ਸੀ ਉਹ ਜੀ ਮੈਂ ਐਵੇਂ ਝੂਠ ਬੋਲਾਂ ਵੀ ਮੈਂ ਉਹਨੂੰ ਇਨਵਾਈਟ ਕੀਤਾ ਲੰਚ ਤੇ ਆਈ ਮੰਮੀ ਡੇਰੀ ਬੈਠੇ ਜੀ ਪਿਠਾਇਆ ਨੂੰ ਰੋਟੀ ਪਾਣੀ ਖਵਾਇਆ ਉਹਨੂੰ ਸਮਝਾਇਆ ਵੀ ਬੇਟਾ ਕੋਈ ਗੱਲ ਨਹੀਂ ਆਪਣੇ ਵੱਲੋਂ ਮੈਂ ਨਹੀਂ ਹੰਨੀ ਨੂੰ ਮੈਂ ਦੱਸਣਾ ਹੀ ਨਹੀਂ ਜਾਂਦਾ ਮੈਂ ਕੀ ਸਮਝਾਇਆ ਮੈਂ ਤੁਹਾਨੂੰ ਦੱਸਿਆ ਤਾਂ ਹੈ ਵੀ ਮੈਂ ਦੋ ਗੋੜੀ ਦਾ ਬੰਦੇ ਨੂੰ ਜਵਾਬ ਦੇ ਨਹੀਂ ਆ ਜੀ ਪਰ ਇਹਨਾਂ ਮੂਰਖਾਂ ਬੰਦਿਆਂ ਨੂੰ ਇਹ ਹੀ ਨਹੀਂ ਪਤਾ ਵੀ ਉਹ ਆਪਣੇ ਘਰੇ ਰਹਿੰਦੀ ਏ ਜਿੱਥੇ ਹੰਨੀ ਸੇਕੀ ਤੋਂ ਉਹਨੂੰ ਵਿਆਹ ਤੇ ਲਿਆਇਆ ਸੀ ਜੇ ਦਿਨ ਨਹੀਂ ਸੀ ਤੋ ਆਪਣੇ ਸੋਰੇ ਜਲਦਾਂ ਦਾ ਜਾ ਕੇ ਮਾਫੀ ਮੰਗ ਲੰਦਾ ਉਹ ਹਾਂ ਮੇਰੇ ਘਰ ਤੋਂ ਇੱਕਦਮ ਸਿੱਧਾ 15 ਕਿਲੋਮੀਟਰ ਹੈ ਹਾਂ 15 ਕਿਲੋਮੀਟਰ ਉਹ ਕਿਉਂ ਨਹੀਂ ਜਾ ਰਹੇ ਉਹ ਤੁਹਾਡੇ ਨਾਲ ਹੀ ਪੰਗੇ ਕੱਤ ਲਈ ਜਾਵੇ ਤੁਹਾਡੇ ਤੇ ਕਿਉਂ ਸਰ ਉਹ ਟ੍ਰੈਕ ਝੇੜਦਾ ਉਹ ਟ੍ਰੈਕ ਝੇੜਦਾ ਜੀ ਉੱਥੇ ਜਾ ਕੇ ਮਾਫੀ ਮੰਗ ਲਵੇ ਆਪਣੀ ਸੱਸ ਕੋਲੋਂ ਵੀ ਭਰਾਤ ਲੈ ਕੇ ਵੀ ਤੋ ਨਾ ਕਦੇ ਪਹੁੰਚੇ ਸੀਗੇ ਅੱਜ ਮਾਫੀ ਮੰਗਣ ਜਾ ਸਕਦਾ ਹੈ ਕਿਹੜਾ ਬਹੁਤ ਤਗੜਾ ਟ੍ਰਿਕੀ ਹੈ ਇਹ ਮਤਲਬ ਹਾਂ ਦੀ ਸੇਠੀਏ ਸਮਝਦਾ ਕਿ ਦੁਨੀਆ ਮੇਰੇ ਪਹਿਲੇ ਜਦੋਂ ਮੈਂ ਕਿਸੇ ਤੇ ਪਾਇਆ ਜਾਣੀਗਾ ਮਤਲਬ ਜਨਾ ਉਹ ਵੀ ਪਾਜ਼ਲ ਨੇ ਲੋਕ ਜਿਹੜੇ ਇਹਦੀ ਟ੍ਰਿਕ ਦੇ ਸਿਆਣੇ ਕਹਿੰਦੇ ਪਹਿਲੇ ਤੋਲੋ ਫਿਰ ਬੋਲੋ ਜੀ ਪਹਿਲੀ ਚੀਜ਼ ਨੂੰ ਵੈਰੀਫਾਈ ਕਰੋ ਸੱਚ ਹੈਗਾ ਕਿ ਨਹੀਂ ਜੀ ਠੀਕ ਹੈ ਤੁਹਾਨੂੰ ਪਤਾ ਹੈ ਕਿ ਰਮਨ ਸਿੰਘ ਜੀ ਦੀ ਡੈਥ ਹੋਣ ਤੋਂ ਪਹਿਲਾਂ ਇੱਕ ਵਾਰੀ ਵਾਇਰਲ ਹੋ ਗਈ ਸੀ ਕਿ ਡੈਥ ਹੋ ਗਈ ਠੀਕ ਹੈ ਅੰਨੇ ਭਗਤ ਕੀ ਕੋਪੀ ਪੇਸ਼ੁਰੂਦੀ ਹੋਈ ਤਾੜ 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 ਜਦੋਂ ਇਹੋ ਜੀ ਕੋਈ ਖਬਰ ਵੈਰੀਫਾਈ ਨਹੀਂ ਕਰਨੀ ਹਾਂ ਵੈਰੀਫਾਈ ਨਹੀਂ ਕਰਦੇ ਲੋਕ ਕਹਿੰਦੇ ਅੰਨੇ ਭਗਤ ਵੈਰੀਫਾਈ ਨਹੀਂ ਕਰੀ ਤਾੜ ਤੱਕਲੇ ਨਿਊਜ਼ ਲਾ ਕੇ ਵੈਰੀਫਾਈ ਕਰੋ ਬਿਕਾਜ਼ ਸਹੀ ਹੈ ਕਿ ਗਲਤ ਹੈ ਸੱਚ ਹੈ ਕੀ ਜੀ ਫੇਸਬੁੱਕ ਤੇ ਜਿਹੜੇ ਕਮੈਂਟ ਕਰਦੇ ਨੇ ਉਹਦਾ ਵੈਹੀ ਜਿਹੜੇ ਬਹੁਤ ਮਾਨਸਾਉ ਕਹਿੰਦੇ ਨਹੀਂ ਹੁੰਦੇ ਜੀ ਪਿੰਡ ਦੀ ਖੱਜ ਹੁੰਦੀ ਹੈ ਜਿਹੜੀ ਉਹ ਤੁਹਾਨੂੰ ਮਾਰਾ ਕਮੈਂਟ ਕਰਦੀ ਜੀ ਇਹ ਖੱਜਾਂ ਨਹੀਂ ਖੱਜਾਂ ਤੋਂ ਤੁਸੀਂ ਟੈਨਸ਼ਨ ਫਰੀ ਰਹੋ ਕੋਈ ਨਹੀਂ ਆਪਾਂ ਇੱਕ ਧੀ ਭੈਣ ਦੀ ਮਦਦ ਕੀਤੀ ਆ ਆਪਾਂ ਜੰਗਲ ਕਰਨ ਕੀਤਾ ਜੀ ਆਪਾਂ ਉਹਦੇ ਨਾਲ ਅੱਜ ਵੀ ਰਹੇ ਜੀ ਮਹਿਰੋ ਸਾਹਿਬ ਜਦੋਂ ਦਾ ਦੁੱਖ ਸੁਣਨਗੇ ਜੀ ਚਲੋ ਨਹੀਂ ਉਹਦੇ ਨਾਲ ਖੜਨਾ ਜੀ ਸੱਚਾਈ ਸਮਝ ਕੇ ਜੀ ਤਾਂ ਤੁਸੀਂ ਟਾਈਮ ਦਿੱਤਾ ਤੁਸੀਂ ਦੱਸਿਆ ਵੀ ਕਿਵੇਂ ਅਨਿਸ਼ੇਤ ਦੇ ਬੋਲਣਾ ਆ ਉਹਨਾਂ ਦੀ ਵਾਇਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਤੁਹਾਨੂੰ ਤੁਹਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਤੁਸੀਂ ਹਾਲੇ ਵੀ ਨਾਲ ਖੜੇ ਹੋ ਮੈਂ ਤਾਂ ਮੈਨੂੰ ਕੋਈ ਦਿੱਕਤ ਨਹੀਂ ਮੈਂ ਤੁਹਾਨੂੰ ਦੱਸਿਆ ਮੈਨੂੰ ਪਾਗਲ ਬੋਲੀ ਜਾਂਦਾ ਮੈਂ ਤਾਂ ਸੋਸ਼ਲ ਮੀਡੀਆ ਵੀ ਥੋੜਾ ਘੱਟ ਚਲਾ ਰਿਹਾ ਬੀਜ਼ੀ ਹੋਣ ਕਰਕੇ ਜੀ ਮੈਂ ਤਾਂ ਕਿਸੇ ਨੇ ਦੱਸਿਆ ਵੀ ਇਹਨੇ ਆਪ ਆਇਆ ਬਾਈਗੁਰ ਯਕੀਨ ਮੰਨਿਓ ਜੀ ਗੁਰੂ ਮਹਾਰਾਜ ਨੂੰ ਮਾਝਾ ਨਾਜ਼ਰ ਮੰਨ ਕੇ ਲਿਆ ਨਾ ਜਿਹੜੀ ਇਹਨੇ ਵੀਡੀਓ ਪਾਈ ਹੈ ਮੈਂ ਹਾਲੇ ਤੱਕ ਪੂਰੀ ਦੇਖੀ ਵੀ ਨਹੀਂ ਜੀ 5-7 ਸਕਿੰਟ ਦੀ ਪਲੇ ਕੀਤੀ ਸੀ ਉਸ ਤੋਂ ਬਾਅਦ ਮੈਂ ਬਿਜ਼ੀ ਹੋ ਗਿਆ ਮੈਂ ਦੇਖੀ ਹੀ ਨਹੀਂ ਜੀ ਲੇਕਿਨ ਉਪਰਲਾ ਮਾੜਾ ਜਿਹਾ ਪੜਿਆ ਸੀ ਵੀਡੀਓ ਦੇਖੀ ਹੀ ਨਹੀਂ ਜੀ ਪਤਾ ਹੀ ਇੱਕ ਬੰਦਾ ਪਾਗਲ ਆ ਮੈਂ ਦੇਖਦਾ ਹੀ ਨਹੀਂ ਉਹ ਟਾਈਮ ਵੇਸਟ ਕਰਦਾ ਹੀ ਨਹੀਂ ਇਹਦੇ ਤੇ ਇਹਦਾ ਇਹਦਾ ਮੈਂਟਰ ਲੈਵਲ ਠੀਕ ਨਹੀਂ ਹੈਗਾ ਆ ਟਾਈਮ ਵੇਸਟ ਕਰਨਾ ਕੀ ਲੋੜ ਆ ਪੰਚ ਛੱਡੋ ਵੀਰ ਆਪਾਂ ਆਪਣੀ ਜ਼ਿੰਦਗੀ ਅਨਦਰ ਲੱਣੀ ਜੀ ਕੁਝ ਕਹਿਣਾ ਚਾਹੋਗੇ ਬਸ ਮੈਂ ਇਹੀ ਕਹਿਣਾ ਜਾਊਂਗਾ ਵੀ ਨਸ਼ੇੜੀ ਬੰਦੇ ਦੀ سپورਟ ਘੱਟ ਕਰੋ ਜੀ ਸਮਾਜ ਸੇਵੀਆ ਦੀ سپورਟ ਕਰਾਇਆ ਤੂੰ ਮੇਰੇ ਸਾਥ ਵਰਗੇ ਬੰਦੇ ਇੱਥੇ ਵਧੀਆ ਕੰਮ ਕਰਦੇ ਨੇ ਕਿੰਨੀ ਸੋਹਣੀ ਇਹਨਾਂ ਨੇ ਗੱਲ ਕੀਤੀ ਸਾਰਿਆਂ ਨੂੰ ਰਿਸਪੈਕਟ ਦਿੱਤੀ ਹੈ ਇਹ ਬੰਦਿਆਂ ਦੀ سپورਟ ਕਰੋ ਪਰ ਉਸ ਤੋਂ ਮੌਚੀ ਥੜੀ ਕਰਕੇ ਕਹਿੰਦਾ ਸੀ ਮੈਂ ਕਿੰਨਾ ਇਥੋਂ ਗੋਲੀ ਵਰਜੀ ਸੀ ਤੇ ਜਿਹੜੀ ਫੂਟ ਪਾਈਪ ਹੁੰਦੀ ਹੈ ਉਹ ਮੇਰੀ ਦੁਆਰਾ ਗਈ ਹੈ ਕਿਉਂਕਿ ਪਿਸਤੋਲ ਪਰੇ ਕਰਕੇ ਗਨ ਮੈਨ ਪਰੇ ਕਰਕੇ ਆ ਜੀ ਜਿੱਦੀਆਂ ਪੈਪਾ ਨਾਲ ਦੁਆਰਾ ਪਾਣੀ ਆ ਪਈਆਂ ਤਾਂ ਕਿ ਤੇ ਦੇਖੀ ਨੀ ਕਿ ਦੇਖੋ ਲਾਈਨ ਨਾਲ ਇੱਕ ਦਿਨ ਬਾਅਦ ਹੀ ਇਹਨਾਂ ਮਹਿਸੂਸ ਕਰ ਲੈਣੀ ਮੈਨੂੰ ਤਾਂ ਸਮਝ ਹੀ ਨਹੀਂ ਆਦੀ ਵੀ ਤੂੰ ਬੰਦਾ ਹੈ ਕਿ ਖੋਤੀ ਹੈ ਹੈਨਾ ਇੱਕ ਯਾਦਾ ਇੱਕ ਦਿਨ ਪਹਿਲੇ ਬੰਦਾ ਸੀ ਇੱਕ ਦਿਨ ਬਾਅਦ ਖੋਤੀ ਬਣ ਗਿਆ ਜੀ ਮੈਨੂੰ ਤਾਂ ਸੀ ਮੈਂ ਅੱਦਰੋਂ ਫ੍ਰੀ ਹੋਵਾਂਗਾ ਤੇ ਮੈਂ ਤੇਰੀ ਗੱਲ ਦਾ ਜਵਾਬ ਦਵਾਂ ਇਹ ਤਾਂ ਗੁਰੂ ਮਹਾਰਾਜ ਦੇ ਹੱਥ ਆ ਵੀ ਪੈਪ ਗਿੱਧੀ ਪੜ੍ਹਣੀ ਹੈ ਕਹਿੰਦੀ ਨਹੀਂ ਜੀ ਠੀਕ ਹੈ ਨਾ ਸੋ ਮੈਂ ਨਹੀਂ ਮੈਂ ਮੇਰਾ ਸਾਹਿਬ ਨੂੰ ਵੀ ਇਹੀ ਕਹਿੰਦਾ ਵੀ ਤੁਸੀਂ ਕਰੀ ਕੁੜੀ ਦੀ ਗੱਲ ਸੁਣੋ ਸਾਹਮਣੇ ਬੈਠ ਕੇ ਤਾਂ ਉਹ ਸਾਰਾ ਸੱਚ ਪਤਾ ਹੈ ਜੀ ਹਾਂ त्या तुम्ही टाईम असली थोडा धनवाद थँक्यू